ਪੰਜਾਬ ਭਰ ਦੇ ਵਿੱਚ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ।
ਜਿਹੜਾ ਇਹ ਮੌਸਮ ਹੈ, ਇਹ ਠੰਡ ਦਾ ਬਹੁਤ ਜ਼ਿਆਦਾ ਤਗੜਾ, ਇਸ ਟਾਈਮ ਠੰਡ ਪੈ ਰਹੀ ਹੈ।
ਟ੍ਰੈਫਿਕ ਦੇ ਜਿਹੜੇ ਵਿੱਚ ਧੁੰਦ ਦੇ ਵਿੱਚ ਗੱਡੀ ਚਲਾਣੀ ਜਾਂ ਟ੍ਰੈਫਿਕ ਦੇ ਵਿੱਚ ਤੁਸੀਂ ਜਾਣਾ, ਉਹ ਤਾਂ ਬਿਲਕੁਲ ਹੀ ਸਰਾਸਰੀ ਗਲਤ ਹੈ।
ਠੰਡ ਇੰਨੀ ਕੁ ਵੱਧ ਗਈ, ਇਹਦੇ ਵਿੱਚ ਵਪਾਰ ਤੇ ਵੀ ਬਹੁਤ ਫਰਕ ਪਿਆ ਹੈ, ਕਿਉਂਕਿ ਘਰਾਂ ਦੇ ਵਿੱਚੋਂ ਲੋਕ ਨਿਕਲ ਹੀ ਨਹੀਂ ਰਹੇ। ਪਰ ਚੁਕੰਨੇ ਹੋ ਕੇ ਤੌਰ ਤਰੀਕੇ ਨਾਲ ਕਿਸੇ ਪਾਸੇ ਜਾਓ, ਕਿਉਂਕਿ ਠੰਡ ਇਸ ਟਾਈਮ ਪੂਰੀ ਜ਼ੋਰਾਂ ਤੇ ਹੈ।
ਪੰਜਾਬ ਭਰ ਦੇ ਵਿੱਚ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਜਿਹੜਾ ਮੌਸਮ ਵਿਗਿਆਨੀਆਂ ਵੱਲੋਂ ਜਿਹੜਾ ਅਲਰਟ ਉਹ ਵੀ ਜਾਰੀ ਕੀਤਾ ਗਿਆ। ਸੋ ਬਿਲਕੁਲ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਭਾਵੇਂ ਹਾਈਵੇ ਰੋਡ ਦੀ ਗੱਲ ਕਰ ਲਈਏ ਤਾਂ ਬਿਲਕੁਲ ਜਿਹੜੀ ਵਿਜ਼ੀਬਿਲਟੀ ਹੈ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਜ਼ੀਰੋ ਹੈ ਉਹ ਦਰਜ ਕੀਤੀ ਗਈ ਹੈ। ਤੇ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜਿਹੜੇ ਲੋਕ ਨੇ ਆਪਣੇ ਘਰਾਂ ਦੇ ਬਾਹਰ ਬੈਠ ਕੇ ਜਿਹੜੀ ਅੱਗ ਲਗਾ ਕੇ ਜਿਹੜੀ ਅੱਗ ਆ ਉਹ ਸੇਕਦੇ ਹੋਏ ਨਜ਼ਰ ਆ ਰਹੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਆਮ ਲੋਕਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਸੋ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਹੋਜ਼ਰੀ ਕਾਰੋਬਾਰੀ ਵੀ ਕਾਫੀ ਜਿਹੜੇ ਚਿੰਤਿਤ ਨਜ਼ਰ ਆ ਰਹੇ ਸੀ ਤੇ ਕਾਫੀ ਜਿਹੜੇ ਪਰੇਸ਼ਾਨ ਸੀਗੇ, ਕਿਉਂਕਿ ਠੰਡ ਨਾ ਪੈਣ ਕਰਕੇ ਕਾਫੀ ਜਿਹੜਾ ਹੋਜ਼ਰੀ ਕਾਰੋਬਾਰੀਆਂ ਨੂੰ ਜਿਹੜਾ ਘਾਟਾ ਉਹ ਝੇਲਣਾ ਪਿਆ ਸੀਗਾ। ਸੋ ਉਹਨਾਂ ਦਾ ਕਹਿਣਾ ਜਿਹੜਾ ਸਟਾਕ ਹੈ ਕਾਫੀ ਇਕੱਠਾ ਹੋਇਆ। ਸੋ ਬਿਲਕੁਲ ਹੁਣ ਕਿਤੇ ਨਾ ਕਿਤੇ ਜਿੱਥੇ ਹੋਜ਼ਰੀ ਕਾਰੋਬਾਰੀ ਦੇ ਜਿਹੜੇ ਚਿਹਰੇ ਖਿੜੇ ਨੇ, ਉੱਥੇ ਜਿਹੜੇ ਸ਼ਹਿਰ ਵਾਸੀਆਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ। ਸ਼ਹਿਰ ਵਾਸੀ ਠੰਡ ਵਧਣ ਕਰਕੇ ਜਿਹੜੇ ਚਿੰਤਿਤ ਆ ਉਹ ਨਜ਼ਰ ਆ ਰਹੇ, ਕਿਉਂਕਿ ਆਵਾਜਾਈ ਜਿਹੜੀ ਬਿਲਕੁਲ ਪ੍ਰਭਾਵਿਤ ਆ ਉਹ ਹੁੰਦੀ ਨਜ਼ਰ ਆ ਰਹੀ ਹੈ। ਸਰ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ ਤੇ ਦੂਸਰੇ ਪਾਸੇ ਮੌਸਮ ਵਿਗਿਆਨੀਆਂ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜਿਹੜਾ ਇਹ ਮੌਸਮ ਹੈ, ਇਹ ਠੰਡ ਦਾ ਬਹੁਤ ਜ਼ਿਆਦਾ ਤਗੜਾ, ਇਸ ਟਾਈਮ ਠੰਡ ਪੈ ਰਹੀ ਹੈ ਔਰ ਇਸ ਠੰਡ ਦੇ ਕਰਕੇ ਅਸੀਂ ਇੱਕ ਹੀ ਉਦਾਹਰਨ ਦਾਂਗੇ ਕਿ ਜੇ ਕਿਸੇ ਬਿਨਾਂ ਕੰਮ ਤੋਂ ਕਿਸੇ ਪਾਸੇ ਜਾਣਾ, ਕੰਮ ਨਾਲ ਕਿਸੇ ਪਾਸੇ ਜਾਓ, ਕਿਉਂਕਿ ਟ੍ਰੈਫਿਕ ਦੇ ਵਿੱਚ ਔਰ ਰਾਤ ਨੂੰ ਔਰ ਸਵੇਰੇ ਧੁੰਦ ਇੰਨੀ ਹੁੰਦੀ ਹੈ ਕਿ ਧੁੰਦ ਵਿੱਚ ਗੱਡੀਆਂ ਜਿਹੜੀਆਂ ਨੇ, ਕਈ ਬੰਦਿਆਂ ਦੇ ਪਿੱਛੇ ਲਾਈਟ ਔਰ ਕੋਈ ਨਿਸ਼ਾਨ ਨਹੀਂ ਹੁੰਦਾ ਜਿਹੜਾ ਕਿ ਕਿਸੇ ਨਾਲ ਉਹ ਦੇਖ ਸਕੇ।
ਜੀ।
ਉਹ ਮੈਂ ਇਹ ਬੇਨਤੀ ਕਰੂੰਗਾ ਹਰ ਇੱਕ ਗੱਡੀ ਵਾਲੇ ਨੂੰ, ਹਰ ਇੱਕ ਭਾਈ ਸੱਜਣ ਨੂੰ ਇਹ ਕਰੂੰਗਾ ਵੀ ਉਹਦੇ ਪਿੱਛੇ ਟੇਪੀ ਚਿੰਨੀ ਟੇਪੀ ਲਾਈ ਜਾਵੇ। ਅਤੇ ਜਿਹੜੀ ਇਹ ਠੰਡ ਹੈ, ਅੱਜ ਠੰਡ ਇੰਨੀ ਕੁ ਵੱਧ ਗਈ, ਇਹਦੇ ਵਿੱਚ ਵਪਾਰ ਤੇ ਵੀ ਬਹੁਤ ਫਰਕ ਪਿਆ ਹੈ, ਕਿਉਂਕਿ ਘਰਾਂ ਦੇ ਵਿੱਚੋਂ ਲੋਕ ਨਿਕਲ ਹੀ ਨਹੀਂ ਰਹੇ।
ਤੇ ਲੱਗਦਾ ਜੀ ਜਿਹੜੇ ਵਿਜ਼ੀਬਿਲਟੀ ਜ਼ੀਰੋ ਹੋਣ ਕਰਕੇ ਆਏ ਦਿਨ ਜਿਹੜੇ ਹਾਦਸੇ ਉਹ ਵੀ ਹੋ ਰਹੇ ਆ, ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜਾ ਅਵੇਅਰ ਆ ਉਹ ਵੀ ਹੋਣਾ ਚਾਹੀਦਾ।
ਜੀ, ਇਹ ਜਿਹੜੀ ਹਾਦਸੇ ਹੋ ਰਹੇ ਨੇ, ਅਸੀਂ ਇਸ ਗੱਲ ਨੂੰ ਕਹਿੰਦੇ ਹਾਂ ਕਿ ਬੜੇ ਚੁਕੰਨੇ ਹੋ ਕੇ ਤੌਰ ਤਰੀਕੇ ਨਾਲ ਕਿਸੇ ਪਾਸੇ ਜਾਓ, ਕਿਉਂਕਿ ਠੰਡ ਇਸ ਟਾਈਮ ਪੂਰੀ ਜ਼ੋਰਾਂ ਤੇ ਹੈ।
ਸੋ ਬਿਲਕੁਲ ਜਿਹੜੇ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਉਹਨਾਂ ਸਿੱਧੇ ਤੌਰ ਤੇ ਇਹੀ ਕਹਿਣਾ ਕਿ ਜਿਹੜਾ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਕਿਤੇ ਅਵੇਅਰ ਹੋ ਕੇ ਜਿਹੜੀ ਡਰਾਈਵਿੰਗ ਹੈ ਉਹ ਕਰਨੀ ਚਾਹੀਦੀ ਹੈ ਤੇ ਜਿਹੜੇ ਕਮਰਸ਼ੀਅਲ ਵਾਹਨ ਆ ਉਹਨਾਂ ਉੱਪਰ ਜਿਹੜੇ ਰਿਫਲੈਕਟਿਵ ਟੇਪਾਂ ਨੇ ਉਹ ਲਗਾਉਣੀਆਂ ਚਾਹੀਦੀਆਂ, ਜਿਹੜੇ ਦੂਸਰੇ ਵਾਹਨ ਨੇ ਉਹਨਾਂ ਦੀ ਜਿਹੜੀ ਰਫ਼ਤਾਰ ਹੈ ਹੌਲੀ ਰੱਖਣੀ ਚਾਹੀਦੀ ਤਾਂ ਕਿ ਜਿਹੜੇ ਹਾਦਸੇ ਉੱਪਰ ਜਿਹੜੀ ਠੱਲ ਹੈ ਉਹ ਪਾਈ ਜਾ ਸਕੇ। ਦੂਸਰੇ ਪਾਸੇ ਅਗਰ ਗੱਲ ਕਰੀਏ, ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜੇ ਆਮ ਲੋਕਾਂ ਨੂੰ ਜਿਹੜਾ ਅਵੇਅਰ ਹੈ ਉਹ ਵੀ ਕੀਤਾ ਜਾ ਰਿਹਾ, ਜਿਹੜੇ ਟ੍ਰੈਫਿਕ ਅਭਿਆਨ ਦੇ ਟ੍ਰੈਫਿਕ ਮੁਹਿੰਮ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ ਜੀ, ਲਗਾਤਾਰ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਤੇ ਜਿਹੜਾ ਅਲਰਟ ਜਾਰੀ ਕੀਤਾ ਗਿਆ ਤੇ ਇਹ ਵੀ ਆਮ ਲੋਕਾਂ ਨੂੰ ਕਿਹਾ ਗਿਆ ਅਗਰ ਤੁਹਾਨੂੰ ਕੰਮ ਹੈ ਤਾਂ ਹੀ ਘਰਾਂ ਵਿੱਚੋਂ ਬਾਹਰ ਕੱਢੋ ਤੇ ਤਾਂ ਤਾਂ ਜਿਹੜਾ ਲੌਂਗ ਡੇ ਡਰਾਈਵ ਹੈ, ਉਹਦੇ ਉੱਪਰ ਜਿਹੜੀ ਠੱਲ ਪਾਈ ਜਾ ਸਕੇ, ਰੋਕਿਆ ਜਾ ਸਕੇ? ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਹੰਸਰਾਜ ਜੱਸਾ ਜੀ ਕਹਿ ਗਏ ਨੇ ਇਹ ਗੱਲ ਵੀ ਟ੍ਰੈਫਿਕ ਦੇ ਜਿਹੜੇ ਵਿੱਚ ਧੁੰਦ ਦੇ ਵਿੱਚ ਗੱਡੀ ਚਲਾਣੀ ਜਾਂ ਟ੍ਰੈਫਿਕ ਦੇ ਵਿੱਚ ਤੁਸੀਂ ਜਾਣਾ, ਉਹ ਤਾਂ ਬਿਲਕੁਲ ਹੀ ਸਰਾਸਰੀ ਗਲਤ ਹੈ।
ਜੀ।
ਰਾਤ ਨੂੰ ਵੇਲੇ ਕੁ ਵੇਲੇ ਜੇ ਕੋਈ ਜ਼ਰੂਰੀ ਕੰਮ ਹੈ ਤੇ ਉਹ ਜਾਣਾ ਵੀ ਪੈਂਦਾ, ਉਹ ਜਾਓ ਤੇ ਬੜਾ ਅਡਲਟ ਹੋ ਕੇ ਜਾਓ, ਅੱਗੇ ਪਿੱਛੇ ਧਿਆਨ ਰੱਖੋ ਤੇ ਆਪਣਾ।
ਤੁਸੀਂ ਹੁਣ ਘਰਾਂ ਦੇ ਬਾਹਰ ਬੈਠੇ ਹੋ ਜੀ?
ਅਸੀਂ ਆਪਣੇ ਘਰ ਦੇ ਬਾਹਰ ਅੱਗ ਸੇਕ ਰਹੇ ਹਾਂ, ਠੰਡ ਬਹੁਤ ਹੈ, ਅੰਦਰ ਬਹਿ ਬਹਿ ਕੇ ਵੀ ਸਾਡੇ ਪਾਸੇ ਦੁਖਣ ਲੱਗ ਜਾਂਦੇ ਹਾਂ, ਅਸੀਂ ਫਿਰ ਅੱਗ ਸੇਕਣ ਲੱਗ ਜਾਂਦੇ ਹਾਂ।
ਅੱਛਾ ਜੀ।
ਥੋੜ੍ਹਾ ਕੁ ਸਾਨੂੰ ਬਚਾਅ ਮਿਲ ਜਾਂਦਾ, ਥੋੜ੍ਹੀ ਰਾਹਤ ਮਿਲ ਜਾਂਦੀ ਹੈ ਤੇ ਅਸੀਂ ਪਰਮਾਤਮਾ ਦੇ ਗੁਣ ਵੀ ਗਾਉਂਦੇ ਹਾਂ ਵੀ ਤੂੰ ਇਹੋ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਨੇ। ਤੇ ਗਰਮੀ ਦੇ ਵਿੱਚ ਤੁਸੀਂ ਅੱਗ ਦੇ ਕੋਲ ਬੈਠ ਨਹੀਂ ਸਕਦੇ, ਸਰਦੀ 'ਚ ਹੁਣ ਸਾਨੂੰ ਬੈਠਣ ਦਾ ਇੰਨਾ ਮਜ਼ਾ ਆ ਰਿਹਾ, ਆਨੰਦ ਆ ਰਿਹਾ।
ਤੇ ਲੱਗਦਾ ਜੀ ਜਿਹੜੀ ਠੰਡ ਇਸ ਵਾਰ ਲੇਟ ਪਈ ਹੈ?
ਠੰਡ ਇਸ ਵਾਰੀ ਹੈ ਲੇਟ ਤੇ ਜਾਊਗੀ ਵੀ ਲੇਟ ਹੀ, ਤੇ ਹੈ ਘੱਟ ਹੀ ਠੰਡ, ਅਜੇ ਕੋਈ ਖਾਸ ਠੰਡ ਨਹੀਂ ਪਈ ਇਸ ਵਾਰੀ।
ਜੀ।
ਠੰਡ ਅਜੇ ਹੋਰ ਤੇਜ਼ ਹੋਊਗੀ, ਯਾਨੀ ਧੁੰਦ ਘੱਟ ਹੋਣੀ ਚਾਹੀਦੀ ਹੈ, ਧੁੰਦ ਥੋੜ੍ਹਾ ਜ਼ਿਆਦਾ ਨੁਕਸਾਨ ਕਰ ਜਾਂਦੀ ਹੈ।
ਨਹੀਂ, ਧੁੰਦ ਠੀਕ ਹੈ ਜੀ। ਸੋ ਬਿਲਕੁਲ ਇਹ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ, ਇਹਨਾਂ ਦਾ ਸਿੱਧੇ ਤੌਰ ਤੇ ਇਹੀ ਕਹਿਣਾ ਕਿ ਜਿਹੜੀ ਆਮ ਲੋਕਾਂ ਜਿੱਥੇ ਸੁਚੇਤ ਕੀਤਾ ਗਿਆ ਕਿ ਜਿਹੜੀ ਵਧੀਆ ਆਪਣੇ ਸੁਚੇਤ ਹੋ ਕੇ ਡਰਾਈਵਿੰਗ ਉਹ ਕੀਤੀ ਜਾਵੇ। ਸੋ ਦੂਸਰੇ ਪਾਸੇ ਅਗਰ ਗੱਲ ਕਰੀਏ ਤਾਂ ਮੌਸਮ ਵਿਗਿਆਨੀਆਂ ਵੱਲੋਂ ਜਿਹੜਾ ਅਲਰਟ ਲਗਾਤਾਰ ਜਾਰੀ ਤੇ ਆਮ ਲੋਕਾਂ ਨੂੰ ਜਿਹੜੀ ਅਪੀਲ ਹੈ ਪ੍ਰਸ਼ਾਸਨ ਜਿਹੜੇ ਮੌਸਮ ਵਿਗਿਆਨੀਆਂ ਵੱਲੋਂ ਕੀਤੀ ਗਈ, ਅਗਰ ਤੁਹਾਨੂੰ ਕੋਈ ਕੰਮ ਹੈ ਤਾਂ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਨਹੀਂ ਤਾਂ ਜਿਹੜਾ ਲੌਂਗ ਡਰਾਈਵ ਦਾ ਜਿਹੜਾ ਪਰਹੇਜ਼ ਆ ਉਹ ਕੀਤਾ ਜਾਵੇ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜਿਹੜਾ ਸ਼ਾਮ ਦਾ ਸਮਾਂ ਹੈ ਤੇ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਆਪਣੇ ਘਰਾਂ ਦੇ ਬਾਹਰ ਜਿਹੜੀ ਅੱਗ ਬਾਲ ਕੇ ਉਹ ਬੈਠੇ ਹੋਏ ਨੇ ਤੇ ਬਿਲਕੁਲ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜੀ ਠੰਡ ਦਾ ਪ੍ਰਕੋਪ ਕਦੋਂ ਤੱਕ ਜਿਹੜਾ ਜਾਰੀ ਰਹਿੰਦਾ। ਸੋ ਆਮ ਲੋਕਾਂ ਜਿੱਥੇ ਅਵੇਅਰ ਕੀਤਾ ਗਿਆ, ਸੋ ਪ੍ਰਸ਼ਾਸਨ ਦੇ ਵੱਲੋਂ ਵੀ ਸਮੇਂ ਸਿਰ ਜੇ ਗੱਲ ਕਰੀਏ ਤਾਂ ਅਵੇਅਰ ਕੀਤਾ ਜਾ ਰਿਹਾ ਤੇ ਜਿਹੜੇ ਕਮਰਸ਼ੀਅਲ ਵਾਹਨ ਨੇ ਉਹਨਾਂ ਦੇ ਗੱਡੀਆਂ ਦੇ ਬਾਹਰ ਜਿਹੜੇ ਰਿਫਲੈਕਟਿਵ ਟੇਪਾਂ ਉਹ ਲਗਾਈਆਂ ਜਾ ਸਕਣ ਤਾਂ ਕਿ ਜ਼ੀਰੋ ਵਿਜ਼ੀਬਿਲਟੀ ਕਰਕੇ ਜਿਹੜੇ ਹਾਦਸੇ ਉੱਪਰ ਜਿਹੜੀ ਠੱਲ ਆ ਉਹ ਪੈ ਸਕੇ। ਸੋ ਬਿਲਕੁਲ ਹੋਰ ਅਪਡੇਟ ਜੁੜੇ ਰਹੋ city home ਦੇ। ਕੈਮਰਾ ਪਰਸਨ ਮੋਨੂ ਚਾੜਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।